ਪੰਜਾਬ ਵਿੱਚ ਖਤਮ ਹੋਈ VOTING ਪ੍ਰਕਿਰਿਆ ਤੋਂ ਬਾਅਦ VOTING ਮਸ਼ੀਨਾਂ ਨੂੰ ਕਰੜੀ ਨਿਗਰਾਨੀ ਵਿੱਚ ਸਾਂਭ ਦਿੱਤਾ ਗਿਆ ਹੈ। ਗੱਲ ਸੰਗਰੂਰ ਜ਼ਿਲ੍ਹੇ ਦੀ ਕਰੀਏ ਤਾਂ ਇੱਥੇ ਸੱਤ ਵਿਧਾਨ ਸਭਾ ਹਲਕਿਆਂ ਦੀਆਂ ਈ ਵੀ ਐਮ ਨੂੰ ਦੇਸ਼ ਭਗਤ ਕਾਲਜ ਦੇ ਸਟਰੋਂਗ ਰੂਮ ਵਿੱਚ ਰੱਖਿਆ ਗਿਆ ਹੈ। ਸੀਸੀਟੀਵੀ ਰਾਹੀਂ ਨਿਗਰਾਨੀ ਤੋਂ ਇਲਾਵਾ VOTING ਮਸ਼ੀਨਾਂ ਦੀ ਸੁਰੱਖਿਆ ਤਿੰਨ ਚਰਨਾਂ ਵਿੱਚ ਕੀਤੀ ਜਾ ਰਹੀ ਹੈ। ਪੰਜਾਬ ਵਿਧਾਨ ਸਭਾ ਚੋਣਾਂ ਲਈ ਚਾਰ ਫਰਵਰੀ ਨੂੰ VOTING ਹੋਈ ਸੀ, ਹੁਣ ਨਤੀਜੇ ਗਿਆਰਾਂ ਮਾਰਚ ਨੂੰ ਆਉਣਗੇ। ਇਹ ਦੇਖਣਾ ਬੇਹੱਦ ਦਿਲਚਸਪ ਹੋਵੇਗਾ ਕਿ VOTING ਮਸ਼ੀਨਾਂ ਦੇ ਗਰਭ ਵਿੱਚੋਂ ਕਿਹੜਾ ਸਿਆਸੀ ਰਾਜ ਜਨਮ ਲੈਂਦਾ ਹੈ ਜੋ ਪੰਜਾਬ ਦੀ ਸੱਤਾ ਸੰਭਾਲੇਗਾ।
ਕੱਲ੍ਹ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਇਲੈਕਸ਼ਨਜ਼ ਮੁਕੰਮਲ ਹੋਈਆਂ ਨੇ। ਜ਼ਿਲ੍ਹਾ ਸੰਗਰੂਰ ਦੇ ਸੱਤ ਅਸੈਂਬਲੀ ਇਲੈਕਸ਼ਨ ਕਨਸਟੀਚੁਐਂਸੀਜ਼ ਦੀਆਂ ਜਿਹੜੀਆਂ VOTING machines ਨੇ, ਉਹ ਦੇਸ਼ ਭਗਤ ਕਾਲਜ ਬਰੜਵਾਲ ਧੂਰੀ ਵਿਖੇ ਇਹਨਾਂ ਦੇ ਸਟਰੋਂਗ ਰੂਮ ਬਣਾਏ ਗਏ ਨੇ। ਇਹ ਸਟਰੋਂਗ ਰੂਮਸ ਨੂੰ ਸੁਰੱਖਿਅਤ ਕਰਨ ਲਈ, VOTING ਮਸ਼ੀਨਾਂ ਨੂੰ ਸੁਰੱਖਿਅਤ ਰੱਖਣ ਲਈ ਇੱਥੇ ਥ੍ਰੀ ਟਾਇਰ ਸਿਕਿਉਰਿਟੀ ਸਿਸਟਮ ਬਣਾਇਆ ਗਿਆ ਹੈ। ਜਿਹੜਾ ਫਸਟ ਸਿਕਿਉਰਿਟੀ ਰਿੰਗ ਹੈ, ਉਹ ਪੈਰਾਮਿਲਟਰੀ ਫੋਰਸ ਦੇ ਦੇ ਹਵਾਲੇ ਕੀਤਾ ਹੋਇਆ, ਉਹਨਾਂ ਦੀਆਂ ਗਾਰਡਜ਼ ਲੱਗੀਆਂ ਹੋਈਆਂ ਨੇ। ਸੈਕੰਡ ਸਿਕਿਉਰਿਟੀ ਰਿੰਗ ਹੈ, ਉਹ ਸਟੇਟ ਆਰਮਡ ਪੁਲਿਸ ਦੇ ਹਵਾਲੇ ਹੈ। ਸੈਕੰਡ ਰਿੰਗ ਤੇ ਸਟੇਟ ਆਰਮਡ ਪੁਲਿਸ ਲੱਗੀ ਹੋਈ ਹੈ। ਥਰਡ ਜਿਹੜਾ ਸਿਕਿਉਰਿਟੀ ਰਿੰਗ ਹੈ, ਉਹ ਡਿਸਟ੍ਰਿਕਟ ਪੁਲਿਸ ਦੇ ਹਵਾਲੇ ਹੈ। ਡਿਸਟ੍ਰਿਕਟ ਪੁਲਿਸ ਦੀਆਂ ਵੀ ਗਾਰਡਜ਼ ਤੇ ਪੈਟਰੋਲਿੰਗਸ ਲੱਗੀਆਂ ਹੋਈਆਂ ਨੇ। ਸਾਰੇ ਸਟਰੋਂਗ ਰੂਮਸ ਦੇ ਬਾਹਰ ਸੀਸੀਟੀਵੀ ਕੈਮਰੇ ਲਗਾਏ ਗਏ ਹੋਏ ਨੇ।